सारे जण बेठ कयो किथे किथां जॻहि सारे जन बेठो इनजी बेनी आहे जी सारे जणे बै जॻहि गांजी राह ॻाल्हनि ਸਰ ਦੇ ਦੇ ਕੀ ਸੈਡ ਸੈਡ ਬਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਚਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਬੰਦੇ ਕੋਲ ਬੰਦਾ ਛੱਡ ਕੋ ਮੈਨੂੰ ਨਹੀਂ ਪਤਾ ਮੈਂ ਪਿੱਛੇ ਕਰੋ ਕੈਮਰਾਮੈਨ ਪਿੱਛੇ ਹੈ ਵਾਹਿਗੁਰੂ ਸਤ ਨਾਮ ਵਾਹਿਗੁਰੂ ਪਤਾ ਨਹੀਂ ਕਿੱਥੇ ਹੈ ਕੈਮਰਾਮੈਨ ਇਸੋ ਦੇ ਵਾਹਿਗੁਰੂ ਨਾਰਾ ਕਰ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਆਪਾਂ ਸਾਰੇ ਇੱਕੋ ਮਤ ਨਾਲ ਇੱਥੇ ਆਏ ਆਪਾਂ ਸਾਰੇ ਆਏ ਆ ਸਾਡੇ ਨੂੰ ਇੱਕ ਧੱਕਾ ਹੋਣ ਲੱਗਿਆ ਉਹਦੇ ਖਿਲਾਫ ਆਪਣਾ ਰੋਜ਼ਚਾਰ ਕਰ ਲਈ ਤੇ ਜੇ ਹਾਲੇ ਵੀ ਅਸੀਂ ਇੱਧਰ ਉੱਧਰ ਤੁਰਨੇ ਜਾਣੇ ਤੇ ਮੇਰਾ ਖਿਆਲ ਹੈ ਸਾਡਾ ਆਿਆਂ ਦਾ ਇੱਥੇ ਫਿਰ ਨੇਫਰ ਲੱਗ ਜਿਹੜਾ ਸਿਰਫ ਜਗਾ ਦੀ ਤਲਾਸ਼ ਵਿੱਚ ਵੀ ਮੈਨੂੰ ਆ ਜਗਾ ਸੋਹਣੀ ਆ ਉਹ ਜਗਾ ਸੋਹਣੀ ਇਹਦੇ ਤੇ ਬੈਠਿਆ ਮਨ ਮੰਤੋਂ ਕਿੰਨੇ ਗੰਭੀਰੋਂ ਬਹੁਤ ਵੱਡੀ ਘਟਨਾ ਹੈ ਬਹੁਤ ਵੱਡੀ ਘਟਨਾ ਹੈ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਇਸ ਕਰਕੇ ਮੈਂ ਆਸ ਰੱਖੂਗਾ ਕੋਈ ਸ਼ੋਰ ਨਹੀਂ ਮਚਾਊਗਾ ਕੋਈ ਆਪੋ ਵਿੱਚ ਹੀ ਗੱਲਾਂ ਨਹੀਂ ਕਰੂਗਾ ਜਿੰਨੀ ਦੇਰ ਇੱਥੇ ਬੈਠੇ ਆ ਸਟੇਜ ਚ ਚਲਾਉਣੀ ਹੈ ਸ਼ਾਂਤੀ ਨਾਲ ਚਲਾਉਣੀ ਹੈ ਤੁਹਾਡਾ ਇੱਕ ਰਿਕਾਰਡ ਹੈ ਦੁਨੀਆ ਚ ਤੁਸੀਂ ਦੁਨੀਆ ਦਾ ਸਭ ਤੋਂ ਵੱਡਾ ਮੋਰਚਾ ਜਿੱਤਿਆ ਸਭ ਤੋਂ ਵੱਧ ਗਿਣਤੀ ਵਾਲਾ ਮੋਰਚਾ ਜਿੱਤਿਆ ਔਰ ਸਭ ਤੋਂ ਵੱਡੀ ਗੱਲ ਸਭ ਤੋਂ ਪੀਸਫੁਲ ਮੋਰਚਾ ਜਿੱਤਿਆ ਇਹ ਪੀਸਫੁਲ ਦਾ ਟੈਗ ਅਸੀਂ ਲੈਣ ਨਹੀਂ ਦੇਣਾ ਕਿਸੇ ਵੀ ਕੀਮਤ ਤੇ ਇਹ ਸਮਝ ਲਓ ਪੀਸਫੁਲ ਮੋਰਚੇ ਹੀ ਹਮੇਸ਼ਾ ਦੁਨੀਆ ਚ ਜਿੱਤਦੇ ਨੇ ਤੁਸੀਂ ਕਦੇ ਹਿੰਸਕ ਮੋਰਚਾ ਜਿੱਤ ਜਿੱਤ ਹਾਸਲ ਕਰਦਾ ਨਹੀਂ ਦੇਖ ਸਕੋਗੇ ਡੈਮੋਕਰੇਸੀ ਚ ਤੁਸੀਂ ਆਪਣੀ ਗੱਲ ਸ਼ਾਂਤਮਈ ਤਰੀਕੇ ਨਾਲ ਜਦੋਂ ਕਹਿੰਦੇ ਹੋ ਜੇ ਇਹਦੀ ਬਜਾਏ ਹੱਥ ਚਲਾਉਣ ਲੱਗੋ ਹੱਥ ਚਲਾਉਣ ਦਾ ਮਤਲਬ ਵਾਇਲੈਂਸ ਵਾਇਲੈਂਸ ਤੁਸੀਂ ਲੋ ਬੁਲਾ ਮਾਰੋ ਸਰਕਾਰ ਲਾਠੀ ਚਾਰਜ ਕਰਾ ਦਿੰਦੀ ਐ ਤੁਸੀਂ ਡਾਂਗਾ ਚੱਕ ਲੋ ਉਹ ਗੋਲੀ ਚਲਾ ਦਿੰਦੇ ਐ ਤੁਹਾਡੇ ਕੋਲ ਬੰਦੂਕ ਹੋਵੇ ਉਹਨਾਂ ਕੋਲ ਤੋਪਾਂ ਨੇ ਇਦਾਂ ਕਦੇ ਮੁਕਾਬਲੇ ਨਹੀਂ ਹੁੰਦਾ ਸਟੇਟ ਦਾ ਸਟੇਟ ਦਾ ਮੁਕਾਬਲਾ ਕਰਨ ਲਈ ਲੋਕਾਂ ਦੀ ਗਿਣਤੀ ਔਰ ਸ਼ਾਂਤਮਈ ਅੱਜ ਬੜਾ ਵੱਡਾ ਹਮਲਾ ਤੁਹਾਡੇ ਤੇ ਕੀਤਾ ਕੇਂਦਰ ਸਰਕਾਰ ਨੇ ਅੱਜ ਉਹ ਦਿਨ ਐ ਅੱਜ ਉਹ ਦਿਨ ਹੈ ਜਦੋਂ ਅਸੀਂ ਸਾਰੇ ਪੰਜਾਬੀ ਦੁਨੀਆਂ 'ਚ ਵਸਦੇ ਸਿੱਖ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਨੂੰ ਨਤਮਸਤਕ ਹੋ ਰਹੇ ਹਾਂ ਇਸ ਦਿਨ ਵਾਸਤੇ ਕੱਲ ਸਾਡੇ ਪ੍ਰਧਾਨਵਤਰੀ ਨੇ ਮੈਂ ਤਾਂ ਹੁਣ ਇਹਨੂੰ ਡਰਾਮਾ ਹੀ ਕਰਾਂਗਾ ਬਾਲ ਦਿਵਸ ਦਾ ਡਰਾਮਾ ਰਚਿਆ ਬੁੰਨੇ ਸੋ ਨਿਹਾਲ ਦੇ ਜ਼ਿਕਾਰੇ ਛੱਡੇ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਕਹਿ ਕੇ ਆਪਣਾ ਭਾਸ਼ਣ ਸਮਾਪਤ ਕੀਤਾ ਜੇ ਸੱਚੀ ਮੁੱਚੀ ਜੇ ਸੱਚੀ ਮੁੱਚੀ ਸਾਡੀ ਚਿੰਤਾ ਸੀ ਤਾਂ ਅੱਜ ਐਸ ਦਿਹਾੜੇ ਤੇ ਉਹ ਟੀਮ ਨਾ ਭੇਜਦਾ ਇੱਕ ਗੱਲ ਦੂਸਰੀ ਗੱਲ ਉਹ ਟੀਮ ਕਰਨ ਕੀ ਆਈ ਹੈ ਉਹ ਕੰਨ ਇਧਰੋਂ ਫੜ ਲਓ ਦੂਜੇ ਪਾਸੋਂ ਫੜ ਲਓ ਕੰਨ ਫੜਨੇ ਹੀ ਐ ਐਸਵਾਈਐ ਲੈ ਕੇ ਐਸਾ ਸੇਹ ਦਾ ਤੱਕੜਾ ਐ जिने पंजाब ਦੇ ਹਜ਼ਾਰਾਂ ਨੌਜਵਾਨਾਂ ਦੀ ਜਾਨ ਲੈ ਲਈ अनेका ਖੂਨ ਵਹਿ ਗਿਆ ਐਸਆਈਐਲ ਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੂ ਸਟਾਰ ਹੋ ਗਿਆ ਉਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੈਕ ਥੰਡਰ ਹੋ ਗਿਆ ਉਤੋਂ ਵਿਗੜਦਾ ਵਿਗੜਦਾ ਦਿੱਲੀ ਦੰਗੇ ਹੋ ਗਏ ਬੁਕਾਰੋ ਦੰਗੇ ਹੋ ਗਏ ਕਾਨਪੁਰ ਦੰਗੇ ਹੋ ਗਏ ਹਿੰਦੁਸਤਾਨ ਦੇ ਥਾਂ ਥਾਂ ਦੰਗੇ ਹੋ ਗਏ अनेका ਪੰਜਾਬੀ ਸਿੱਖ ਕਾਸ ਤੌਰ ਤੇ ਮਾਰੇ ਗਏ ਉਹੀ ਸੇਹ ਦਾ ਟੱਕੜਾ ਹੁਣ ਫੇਰ ਚੱਕ ਲਿਆ ਔਰ ਪਰਸੋਂ ਪਰਸੋਂ ਦੇ ਪਿਛਲੇ ਹਫਤੇ ਸਾਡੇ ਦੇਸ਼ ਦਾ ਸਟੇਟ ਮਿਨਿਸਟਰ ਵਾਟਰ ਰਿਸੋਰਸਸ ਦਾ ਪਾਰਲੀਮੈਂਟ ਵਿੱਚ ਇੱਕ ਰਿਪੋਰਟ ਪੇਸ਼ ਕਰਦਾ ਹੈ ਮੇਰੇ ਕੋਲ ਉਹ ਸਾਰੇ ਅਧਾਰਿਆਂ ਦੀਆਂ ਰਿਪੋਰਟਾਂ ਮੌਜੂਦ ਨੇ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੇ ਉੱਤੇ ਕੰਮ ਕੀਤਾ ਹੈ ਜਿਨ੍ਹਾਂ ਨੇ ਇੱਕ ਯੂਨੀਵਰਸਿਟੀ ਹੈ ਕੈਨੇਡਾ ਦੀ ਇੱਕ ਯੂਨੀਵਰਸਿਟੀ ਆਫ ਲੰਡਨ ਨਾਸਾ ਜਿਹੜੀਆਂ ਨਾਮ ਪਰ ਦੁਨੀਆ ਦੀਆਂ ਏਜੰਸੀਆਂ ਨੇ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਪੰਜਾਬ ਖੇਤੀਬਾੜੀ ਦੀ ਯੂਨੀਵਰਸਿਟੀ ਸਾਡਾ ਖੇਤੀਬਾੜੀ ਵਿਭਾਗ ਇਹ ਅਨੇਕਾਂ ਜਥੇਬੰਦੀਆਂ ਨੇ ਆਈਆਈਟੀ ਖੜਕਪੁਰ ਆਈਆਈਟੀ ਰੂੜਕੀ ਇੰਟਰਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ ਨੇ ਇਹ ਖੋਜ ਕਰਕੇ ਕਿਹਾ ਪਈ ਪੰਜਾਬ ਦਾ ਪਾਣੀ ਮੁਕਣ ਕਿਨਾਰੇ ਆ 100 ਮੀਟਰ ਤੋਂ ਅੱਗੇ ਜਾਣ ਵਾਲਾ ਹੈ 2024 ਚ 2024 ਪੰਜਾਂ ਚੌਦਾਂ ਦਿਨਾਂ ਨੂੰ ਚੜ ਜਾਣਾ ਹੈ 2024 ਚ ਮੁੱਕ ਜਾਣਾ ਫਿਰ ਜਿਹੜਾ ਹੇਠਲਾ ਪਾਣੀ ਹੈ ਉਹਦੇ ਚ ਨਾਈਟ੍ਰੇਟਸ ਨੇ ਉਹਦੇ ਚ ਆਰਸਨਿਕਸ ਨੇ ਉਹਦੇ ਚ ਲੈਡ ਹੈ ਉਹ ਮਨੁੱਖ ਦੇ ਪੀਣ ਦੇ ਕਾਬਿਲ ਨਹੀਂ ਨਾ ਉਹ ਫਸਲਾਂ ਨੂੰ ਲਾਉਣ ਦੇ ਕਾਬਿਲ ਹੈ ਇਹਦਾ ਮਤਲਬ ਪੰਜਾਬ ਅਖੀਰ ਤੇ ਆ ਗਿਆ ਪਰ ਅਸੀਂ ਕੰਮਲੇ ਸੀ ਅਸੀਂ ਆਪਣਾ ਸਾਰਾ ਜਿਹੜਾ ਕੀਮਤੀ ਪਾਣੀ ਸੀ ਕੇਂਦਰ ਸਰਕਾਰ ਨੂੰ ਦੇਸ਼ ਦੀ ਭੁੱਖ ਦੂਰ ਕਰਨ ਵਾਸਤੇ ਦਾਣਿਆਂ 'ਚ ਬਦਲ ਕੇ ਮੁਫਤ ਵਿੱਚ ਦੇ ਦਿੱਤਾ ਕਦੇ ਤੇਲਾਂ ਨਾਲ ਪੰਜਾਬ ਸਰਕਾਰ ਨੂੰ ਮਿਲਿਆ ਨਾ ਕਿਸਾਨਾਂ ਨੂੰ ਮਿਲਿਆ ਉਹਦਾ ਪੂਣ ਜਦੋਂ ਸਾਡਾ ਧਰਤੀ ਹੇੜ ਦਾ ਪਾਣੀ ਮੁੱਕ ਗਿਆ ਤਾਂ ਸਾਨੂੰ ਯਾਦ ਆਈ ਪਈ ਕੁਦਰਤ ਨੇ ਤਾਂ ਸਾਨੂੰ ਪਾਣੀ ਹੋਰ ਵੀ ਬਖਸ਼ਿਆ ਹੈ ਇੱਥੇ ਤਿੰਨ ਦਰਿਆ ਵਗਦੇ ਨੇ ਜਾ ਰਿਹਾ ਜਾ ਰਿਹਾ ਆਜ਼ਾਦੀ ਤੋਂ ਬਾਅਦ ਤਿੰਨ ਦਰਿਆ ਸਤਲੁਜ ਬਿਆਸ ਰਾਵੀ ਸਾਡੇ ਹਿੱਸੇ ਆ ਗਏ ਜੇਨਮ ਚਨਾਬ ਤੇ ਸਿੰਧ ਪਾਕਿਸਤਾਨ ਦੇ ਹਿੱਸੇ ਆ ਗਏ ਸਾਡੇ ਸੰਵਿਧਾਨ ਚ 7th ਸ਼ੈਡਿਊਲ ਚ ਇੱਕ ਸਟੇਟ ਲਿਸਟ ਹੈ ਇੱਕ ਯੂਨੀਅਨ ਲਿਸਟ ਹੈ ਇੱਕ ਕੰਕਰੈਂਟ ਲਿਸਟ ਹੈ ਇਹਨੀਆਂ ਲਿਸਟਾਂ ਨੇ ਜਿਹਦੇ ਵਿੱਚ ਦੇਸ਼ ਦੇ ਕੰਮ ਵੰਡੇ ਹੋਏ ਨੇ ਕਿਹੜੇ ਕੰਮ ਕੇਂਦਰ ਕਰੂ ਕਿਹੜੇ ਸਟੇਟ ਕਰੂ ਕਿਹੜੇ ਰਲ ਕੇ ਕਰਨਗੇ ਤਿੰਨ ਲਿਸਟਾਂ ਨੇ ਜਿਹੜੀ ਸਟੇਟ ਲਿਸਟ ਹੈ ਉਹਦੇ ਚ 17 ਨੰਬਰ ਤੇ ਦਰਜ ਹੈ ਪਾਣੀ ਪਾਣੀ ਸਟੇਟ ਸਬਜੈਕਟ ਹੈ ਪਰ ਇਹਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਨਹੀਂ ਸਕਦੀ ਪਰ ਦਖਲ ਦੇਣ ਵਾਸਤੇ ਉਹਨਾਂ ਨੇ ਕੋਈ ਨਾ ਕੋਈ ਨਵਾਂ ਪਖੰਡ ਰਚ ਲਿਆ ਹਮੇਸ਼ਾ ਔਰ ਉਹ ਪਖੰਡ ਰਚ ਕੇ ਤੁਹਾਡਾ ਪਾਣੀ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਅੱਜ ਸਾਡੀ ਲੜਾਈ ਇਹੀ ਹੈ ਵੀ ਆ ਜਿਹੜਾ ਤੁਸੀਂ ਡਰਾਮਾ ਕੀਤਾ ਸਖਾਵਤ ਸਾਹਿਬ ਇੱਥੇ ਆਏ ਨੇ ਚੰਡੀਗੜ੍ਹ ਤੇ ਪੰਜਾਬ ਦੇ ਲੋਕਾਂ ਨੂੰ ਚੜਾਉਣ ਲਈ ਆਏ ਨੇ ਪਾਣੀ ਨਾ ਇਥੇ ਐਸਵਾਈਐਲ ਨਿਕਲਣੀ ਹੈ ਨਾ ਕਿਸੇ ਨੇ ਨਿਕਲਣ ਦੇਣੀ ਹੈ ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਫਿਰ ਕੇਂਦਰ ਨੂੰ ਕੋਈ ਸੋਚ ਸਮਝ ਕੇ ਸਟੈਂਡ ਲੈਣਾ ਚਾਹੀਦਾ ਔਰ ਇੱਕ ਹੋਰ ਬੜਾ ਸਪਸ਼ਟ ਹੈ ਹਰਿਆਣਾ ਕਹਿੰਦਾ ਸੀ ਆਪਣੇ ਹਿੱਸੇ ਦੀ ਨਹਿਰ ਬਣਾ ਲਈ ਭਾਈ ਕੋਈ ਕਾਇਦਾ ਕਾਨੂੰਨ ਹੈ ਜੇ ਨਹਿਰ ਬਣਾਈ ਤਾਂ ਸੈਂਟਰਲ ਗਰਾਊਂਡ ਬਾਰਡਰ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਔਰ ਪੰਜਾਬ ਨਾਲ ਸੰਬੰਧ ਅਸੀਂ ਪੰਜਾਬ ਦੀ ਕੰਸੈਂਟ ਨਹੀਂ ਲਈ ਇਹਦਾ ਮਤਲਬ ਉਹ ਨਹਿਰ ਗੈਰਕਾਨੂੰਨੀ ਹੈ ਸਾਡਾ ਮੁੱਖ ਮੰਤਰੀ ਇਹ ਸਟੈਂਡ ਲੈਣ ਨੂੰ ਤਿਆਰ ਨਹੀਂ ਸਾਡਾ ਮੁੱਖ ਮੰਤਰੀ ਨਵੇਂ ਸਟੈਂਡ ਲੈ ਰਿਹਾ ਮੈਂ ਬਿਮਾਰ ਹਾਂ ਮੈਂ ਤੁਹਾਨੂੰ ਬੇਨਤੀ ਕਰਦਾ ਮੈਂ ਹੱਡ ਦਾ ਪੇਸ਼ੈਂਟ ਹਾਂ ਹੁਣ ਮੇਰਾ ਮੂੰਹ ਸੁੱਕ ਰਿਹਾ ਹੈ ਮੈਂ ਤੁਹਾਡੇ ਨਾਲ ਗੱਲਾਂ ਬਹੁਤ ਕਰਨੀਆਂ ਐ ਮੈਂ ਫੇਰ ਛੇੜ ਕੇ ਕਰਾਂਗਾ ਮੈਂ ਬਾਕੀ ਦੇ ਸੱਜਣਾ ਨੂੰ ਬੁਲਾਵਾਂਗਾ ਬੈਠੋ ਹਲੇ ਤੁਹਾਡੇ ਕੋਲੋਂ ਮੈਮੋਰੰਡਮ ਪਾਸ ਕਰਾਉਣਾ ਮੈਂ ਜਿਹੜੀ ਦੁਰੰਦਰ ਲੀਆਂ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦਿਆਂ ਤਾਂ ਕਿ ਤੁਸੀਂ ਸਾਰੇ ਪੰਜਾਬ ਵਿੱਚ ਗੱਲ ਨੂੰ ਫਲਾਹ ਦਿਓ ਸਾਡਾ ਮੀਡੀਆ ਮੀਡੀਆ ਭਰਾ ਸਾਡੇ ਇਹ ਵੀ ਸਾਡੇ ਬੱਚੇ ਨੇ ਸਾਡੇ ਭਰਾ ਨੇ ਇਹਨਾਂ ਦੀ ਵੀ ਡਿਊਟੀ ਹੈ ਵੀ ਪੰਜਾਬ ਦੇ ਹਿੱਤ ਦੀ ਹਰ ਗੱਲ ਸਾਰੀ ਦੁਨੀਆ ਦੇ ਕੋਨੇ-ਕੋਨੇ ਚ ਬਚਾਓ ਪੰਜਾਬ ਨੇ ਨਹੀਂ ਬਚਣਾ ਜੇ ਪਾਣੀ ਨਹੀਂ ਤਾਂ ਪੰਜਾਬ ਨਹੀਂ ਪੰਜ ਆਬ ਨਹੀਂ ਜੇ ਪਾਣੀ ਨਹੀਂ ਤਾਂ ਇਹ ਉਜੜੋਗੇ ਜਦੋਂ ਉਜੜੋਗੇ ਤੁਹਾਡੀ ਕਲਚਰ ਤੁਹਾਡਾ ਸਭਿਆਚਾਰ ਤੁਹਾਡੀ ਸਿੱਖੀ ਸਭ ਕੁਝ ਨਾਲੇ ਜਾਏਗਾ ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਤੁਹਾਡੇ ਜਿਹੜੇ ਇਥੋਂ ਉਜੜ ਕੇ ਵਿਦੇਸ਼ਾਂ ਚ ਗਏ ਉਹ ਇੱਕ ਪੀੜੀ ਤਾਂ ਤੁਹਾਡੀ ਰਹਿ ਗਈ ਉੱਥੇ ਅਗਲੀ ਪੀੜ੍ਹੀ ਜਿਹੜੀ ਉੱਥੇ ਜੰਮੀ ਉਹ ਉੱਥੇ ਦੀ ਹੋ ਗਈ ਉਹਨੂੰ ਤੁਹਾਡੇ ਸੱਭਿਆਚਾਰ ਨਾਲ ਕੋਈ ਮਤਲਬ ਨਹੀਂ ਜਿਹੜੇ ਤੁਹਾਡੇ ਵਿੱਚੋਂ ਇੱਥੇ ਉੱਜੜ ਕੇ ਕਿਸੇ ਵੇਲੇ ਯੂਪੀ ਚਲੇ ਗਏ ਉਹਨਾਂ ਦੀ ਅਗਲੀ ਪੀੜ੍ਹੀ ਯੂਪੀ ਦੀ ਹੋ ਗਈ ਤੁਹਾਡੀ ਨਹੀਂ ਕੀ ਇਹ ਆਪਣਾ ਸਾਰਾ ਕਲਚਰ ਸਾਰਾ ਗੁਰੂ ਸਾਹਿਬ ਨੇ ਜਿਹੜਾ ਐਡਾ ਟਿਮਟਮਾ ਤੁਹਾਡੇ ਤੇ ਮਿਹਰ ਕਰਕੇ ਰਚਿਆ ਇਹ ਤਬਾਹ ਕਰ ਦੇਣੇ ਕੇਂਦਰ ਚਾਹੁੰਦਾ ਬਈ ਪੰਜਾਬ ਪੰਜਾਬ ਨਾ ਰਹੇ ਕੇਂਦਰ ਚਾਹੁੰਦਾ ਪੰਜਾਬੀ ਬਰਬਾਦ ਹੁਣ ਅਸੀਂ ਜਿਉਂਦੇ ਜਾਗਦੇ ਲੋਕ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਫਾਂਸੀ ਦੇ ਰਸੇ ਚੁੰਮੇ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਸਜਾਵਾਂ ਕਟੀਆਂ ਕੋਈ ਆਂਧਰਾ ਵਾਲਾ ਨਹੀਂ ਮਰਿਆ ਕੋਈ ਕਰਨਾਟਕ ਵਾਲਾ ਨਹੀਂ ਮਰਿਆ ਕੋਈ ਥਾਮਨਾਟੂ ਵਾਲਾ ਨਹੀਂ ਮਰਿਆ 10 ਲੱਖ ਪੰਜਾਬੀ ਮਰੇ ਉਹਦੇ ਉੱਤੇ ਨਹੀਂ ਰੱਖੀ ਗਈ ਆਜ਼ਾਦੀ ਦੀ ਜਸ ਜੀ 10 ਲੱਖ ਪੰਜਾਬੀਆਂ ਲਾਸ਼ਾਂ ਦੇ ਉੱਤੇ ਵੀ ਇਸ ਦੀ ਆਜ਼ਾਦੀ ਖੜੀ ਹੈ ਔਰ ਤੁਸੀਂ ਲੋਕੋਂ ਜਦੋਂ ਭੁੱਖੇ ਮਰਦੇ ਸੀ ਯਾਦ ਹੈ ਲਾਲ ਬਹਾਦਰí ਸ਼ਾਸਤਰੀ ਕਹਿੰਦਾ ਸੀ ਜਦ ਪ੍ਰਧਾਨ ਮੰਤਰੀ ਸੀ ਵੀ ਇੱਕ ਢੰਗ ਰੋਟੀ ਬੰਦ ਕਰੋ ਹੋਟਲ ਬੰਦ ਹੋ ਗਏ ਸੀ ਇੱਕ ਢੰਗ ਜਦੋਂ ਦੁਨੀਆ 'ਚ ਅਨਾਜ ਨਹੀਂ ਸੀ ਮਿਲਦਾ ਤਾਂ ਸਿਰ ਤੇ ਚੱਕੋਗੇ ਬਹੁਤ ਕੁਝ ਹੈ ਮੇਰੀ ਤੁਹਾਨੂੰ ਬੇਨਤੀ ਹੈ ਮੈਂ ਬਹੁਤ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਆਪਣਾ ਦਿਲ ਦੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ ਇਸ ਕਰਕੇ ਮੈਂ ਬੇਨਤੀ ਕਰਾਂਗਾ ਪਹਿਲਾਂ ਹੁਣ ਸਟੇਜ ਕਮਲਜੀਤ ਸਿੰਘ ਪੰਨੂ ਜੀ ਚਲਾਉਣਗੇ ਤੇ ਮੈਂ ਉਹ ਤੇ ਬਾਅਦ ਮੈਮੋਰੰਡਮ ਗੱਲ ਸੁਣ ਲਓ ਭਰਾਵੋ ਮੈਂ ਆਪਣੀ ਉਮਰ ਦੇ ਆਖਰੀ ਪੜਾਅ ਚ ਮੈਂ ਆਪਣੇ ਸਾਥੀਆਂ ਨੂੰ ਕਿਹਾ ਮੈਨੂੰ ਵਰਤ ਲਓ ਜਿੰਨਾ ਵਰਤ ਸਕਦੇ ਹੋ ਮੇਰਾ ਸਭ ਕੁਝ ਤੁਹਾਡਾ ਹੈ ਤੁਹਾਡੇ ਲਈ ਇਤੋਂ ਵਿਛੜ ਜਾਣਾ ਚਾਹੁੰਨਾ ਤੁਹਾਡੇ ਵਿੱਚ ਲੜਦਾ ਲੜਦਾ ਤੇ ਕਿਰਪਾ ਕਰਕੇ ਇਹਨਾਂ ਕਸ਼ਟ ਜ਼ਰੂਰ ਕਰਿਓ ਇੱਥੋਂ ਜਿੱਥੇ ਬੈਠੇ ਹੋ ਇੱਥੋਂ ਉੱਠਿਓ ਨਾ ਮੈਂ ਬਹੁਤ ਗੱਲਾਂ ਕਰਨੀਆਂ ਅੱਜ ਤੁਹਾਡੇ ਨਾਲ ਬਹੁਤ ਕੁਝ ਤੁਹਾਡੇ ਰਾਹੀਂ ਪੰਜਾਬ ਦੇ ਆਪਣੇ ਭਰਾਵਾਂ ਨੂੰ ਸਨੇਹਾ ਦੇਣਾ ਹੈ ਮੈਂ ਆਪਣੇ ਕਮਲਜੀਤ ਸਿੰਘ ਮਨੂਵਰਨ ਬੇਨਤੀ ਕਰਦਾ ਹਾਂ ਆ ਜਾਣ ਸਟੇਜ ਸਵਾਲਣ ਸਾਰੇ ਸਾਥੀਆਂ ਨੂੰ ਬੁਲਾਉਣ ਔਰ ਸਾਰੇ ਨੂੰ ਬੁਲਾ ਕੇ ਫਿਰ ਆਪਾਂ ਅਖੀਰ ਚ ਇੱਥੋਂ ਵਿਸ퍼ਚ ਹੋਵਾਂਗੇ ਮੈਮੋਰੰਡਮ ਦੇ ਕੇ ਬਹੁਤ ਬਹੁਤ ਧੰਨਵਾਦ ਮੈਨੂੰ ਕਿਵੇਂ ਕਰਾਂ ਮੈਂ ਫੇਰ ਟਾਈਮ ਲੰਮਾ ਰਿਹਾ ਵਾਈਪਰ ਜੀ ਖਾਲਸਾ ਵੇਖ ਲੇਖ ਬਣੇ